ਚੈੱਕ ਕਰੋ ਜੀ, ਅੱਜ ਤੀਜਾ ਦਿਨ, ਫੇਰ ਫੋਰਮੈਨ ਸਾਹਿਬ ਹੁਣੀ ਆ ਗਏ ਨੇ। ਕਿੱਦਾਂ ਫੋਰਮੈਨ?
ਹਾਂ, ਵਧੀਆ ਜੀ, ਵਧੀਆ।
ਕਰੀ ਜਾਂਦੇ ਜੇ? ਮੇਰੇ ਹਿਸਾਬ ਨਾਲ ਤੁਸੀਂ ਅੱਜ ਸ਼ਾਇਦ ਨਿਬੇੜ ਹੀ ਦਿਓ, ਅੱਜ ਨਹੀਂ ਤੇ ਕੱਲ੍ਹ। ਬੜਾ ਖਿੱਚਿਆ ਕੰਮ ਤੁਸੀਂ। ਸਾਰੇ ਬੰਦੇ ਇੱਕੋ ਜਿਹੇ ਥੋੜ੍ਹਾ ਹੁੰਦੇ ਆ ਨਾ। ਹਾਂ, ਕੁਝ ਬੰਦੇ ਹੁੰਦੇ ਵੀ ਆ, 10-10 ਕਰਾਉਣਾ ਪੈਂਦਾ ਏ। ਮੈਂ ਨਾ ਤੁਹਾਡੇ ਦਾ ਆਹ ਨਜ਼ਾਰਾ ਬੱਝਾ ਈ। ਹੱਥ ਨਹੀਂ ਕਿਤੇ ਲਵਾ, ਕਾਲੇ ਨਹੀਂ ਹੱਥ ਕਰਕੇ ਵੇਖੇ ਇਹਦੇ। ਨਹੀਂ ਤਾਂ ਪਹਿਲਾਂ ਹੀ ਹੱਥ ਕਾਲੇ ਹੀ ਸਾਡੇ ਰਹਿੰਦੇ ਹੁੰਦੇ ਸੀ। ਕੀਤੀ ਆ। ਦੂਜੇ ਆ। ਬ੍ਰੇਕਾਂ ਚੈੱਕ ਕਰਨ ਦੇ ਬਾਈ ਸਾਡੇ। ਕੱਢੀ ਜਾਂਦੇ ਬੈੱਡ। ਬੈੱਡ ਕੱਢ ਕੇ ਰੱਖਿਆ ਸੀ ਪਹਿਲਾਂ ਹੀ ਬਾਹਰ, ਧੋਤੀ। ਉਹ ਗੁੜਕੀਆਂ ਨਾਲ ਹੀ ਲੱਗੀਆਂ ਤੇ। ਨਾਲ ਹੀ ਲੱਗੀਆਂ। ਆਹ ਇਹ ਸੁਪਰ ਸੀਡਰ, ਇਹਦੀ ਵੀ ਕੱਢ ਕੇ ਕਿਸੇ ਦਿਨ ਕਰਦੇ ਆ ਰਿਪੇਅਰ। ਬਰਗਾਂ ਬੁਰਗਾਂ ਨੂੰ ਕਰਦੇ ਆ ਇਹਨੂੰ ਗਲੀਸ, ਇਹਦਾ ਵੀ ਸੀਜ਼ਨ ਆਉਣ ਹੀ ਵਾਲਾ ਮਗਰੇ। ਪਟਾ ਠੀਕ ਹੈ ਕਿ ਵੱਢਿਆ?
ਮਾੜਾ ਜਿਹਾ ਖਾਧਾ ਇਹਨਾਂ ਨੇ।
ਇਹਦੀਆਂ ਉਤਲੀਆਂ ਪੱਤਰੀਆਂ ਵੇਖ ਲਾ ਪਲੇਨ ਆ ਨਾ। ਉਹਨਾਂ ਦੂਜੀ ਕਈ ਮਸ਼ੀਨਾਂ ਦੇ ਵੱਢੇ ਹੁੰਦੇ ਇਹਨਾਂ 'ਚ।
ਕਈ ਥੱਲੇ ਕਈ, ਕਈ, ਕਈ।
ਪਿੱਛੇ ਨੂੰ ਲਈ ਜਾਂਦਾ ਸਮਾਨ ਜਿਹੜਾ।
ਸਮਾਨ ਬੜਾ ਹੀ ਪਿਆ, ਧਿਆਨ ਨਾਲ।
ਲੱਗੇ ਹੋਏ ਬਾਈ ਬਾਸਕਟ ਤਿੱਖੀ ਕਰਨ ਦੇ ਆ, ਪੱਤਰੀ ਗੋਲ ਜਿਹੀ ਹੋ ਗਈ ਸੀ ਤੇ ਉਹ ਤਿੱਖੀ ਕਰ ਦਿੰਦੇ ਆ। ਤੇ ਕੱਢੀ ਜਾਂਦੇ ਕੜਾਕੇ, ਬੈੱਡ ਬੁੱਡ ਪਾ ਤਾ ਇਹਨਾਂ ਵੀਰ ਹੋਣਾਂ। ਮੈਂ ਨਾ ਕਰ ਰੈਡੀ ਦਿੱਤੀ ਜਾਵੇ, ਕਰਤਾਰ ਰਹੇ ਨਹੀਂ, ਉਹ ਸ਼ਾਇਦ ਕੱਲ੍ਹ ਪਰਸੋਂ ਫੋਰਮੈਨ ਆ ਗਏ। ਇਹਨਾਂ ਰੈਡੀ ਕਰਤੀ ਮਸ਼ੀਨ। ਹੋ ਗਈ ਰੈਡੀ? ਕਿੰਨਾ ਕੁ ਰਹਿ ਗਿਆ ਕੰਮ?
ਆ ਮੈਂ ਨਾ ਐ ਗਲੀਸ ਗਲਾਸ ਕਰਤੀ, ਸਟਾਫ ਆ ਕਰਤੀ। ਕਿੱਦਾਂ ਫੋਰਮੈਨ ਕਰੀ ਜਾਨਾ? ਉਹ ਨਾ ਕੜਾਕੇ ਹੀ ਕੱਢੀ ਜਾਂਦੇ ਤੁਸੀਂ ਤੇ। ਦੋਵਾਂ ਦਿਨਾਂ ਦੀ ਮਸ਼ੀਨ ਫਿੱਟ ਕਰਤੀ ਜੇ। ਹਾਂ, ਕਈ ਬੰਦੇ ਹੁੰਦੇ ਗੜੀ ਨੇ ਮਹੀਨਾ ਮਹੀਨਾ ਲਾ ਦਿੰਦੇ ਆ। ਉਹ ਨਾ ਬੰਦੇ ਫਾਸਟ ਰੱਖਣ ਦਾ ਫਾਇਦਾ ਤੇ ਸਲੋ ਬੰਦਾ ਰੱਖਣ ਦੇ ਕੋਈ ਫਾਇਦਾ, ਲੋੜ ਹੀ ਨਹੀਂ। ਪੈਸੇ ਪੂਰੇ ਭਰਨੇ ਆ ਨਾ ਵੀਰ। ਆਏ ਆਪਣੀ ਗੁਰੂ ਦਿਆਲੋ। ਆ ਪ੍ਰੈਸ਼ਰ ਫਿੱਟ ਕਰੀ ਜਾਂਦੇ ਜਵਾਕ। ਮਸ਼ੀਨ ਧੋਨੇ ਅੱਜ। ਕਰੀ ਜਾਂਦੇ ਬੈਰਿੰਗ ਸਾਫ ਵੀਰ। ਲੱਗੇ ਯੋਰੀ ਪਾਉਣ ਲੱਗੇ ਥ੍ਰੈਸ਼ਰ ਬਾਬੇ ਦਾ ਨਾਂ ਲੈ ਕੇ। ਬਾਸਕਟ ਕਰਤੀ ਫਿੱਟ। ਚੈੱਕ ਕਰੋ ਤੁਸੀਂ ਥ੍ਰੈਸ਼ਰ। ਥ੍ਰੈਸ਼ਰ ਇਹਦੇ ਇੱਕੋ ਸਾਈਡ ਹੀ ਚੱਲਣ ਵਾਲਾ, ਕਰਤਾਰ ਦਿਹਾੜੀ ਦੇ ਦੋਵਾਂ ਸਾਈਡਾਂ ਚੱਲਣ ਵਾਲਾ, ਇਹਦਾ ਇੱਕੋ ਸਾਈਡ ਚੱਲੂਗੀ। ਆਹ ਵੇ ਫੋਰਮੈਨ ਭੱਜਾ ਫਿਰਦਾ ਈ। ਕਿੱਦਾਂ ਫੋਰਮੈਨ? ਮੈਂ ਨਾ ਬੜੇ ਹੱਸਦੇ ਆ, ਕੀ ਚੱਕਰ ਤੁਸੀਂ? ਇਹ ਬੰਦੇ ਖੁਸ਼ ਹੀ ਰਹਿੰਦੇ, ਮੈਂ ਹਿਸਾਬ ਲਾਇਆ। ਮੈਂ ਹਿਸਾਬ ਲਾਇਆ ਸੂਤਰ ਹੀ ਫੇਰ ਆਉਂਦਾ ਬੰਦਾ, ਜੇ ਦੁਖੀ ਜਾਵੇ ਨਾ, ਫੇਰ ਨਹੀਂ ਗੱਲ ਬਣਦੀ, ਹੈ ਨਾ। ਖੁਸ਼ ਖੁਸ਼ ਹੀ ਸਹੀ ਰਹਿੰਦਾ, ਜਿਹੜਾ ਬੰਦਾ ਦੁਖੀ ਜਾਵੇ ਨਾ, ਭਾਵੇਂ ਕੰਮ ਬੰਦਾ ਘੱਟ ਹੀ ਕਰੇ, ਰਵੇ ਖੁਸ਼।
ਕੱਪੜਾ ਸਾਫ਼ ਕਰਕੇ ਚੱਲਦਾ।
ਸਹੀ ਗੱਲ ਹੈ ਨਾ? ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ। ਜਿਹੜੇ ਚਲ ਗਏ, ਚਲ ਗਏ, ਜਿਹੜੇ ਆ ਗਏ, ਆ ਗਏ ਵੀਰ। ਹਾਂ, ਫਿਰ ਕੀ ਆ, ਚੱਲਣੋਂ ਥੋੜਾ ਰਾਣੀਆਂ ਰਹਿ ਚੱਲੀਆਂ। ਹਾਂ, ਸਾਡੇ ਕੋਈ ਜਾਚਾਂ ਸੇਕੇ ਤੋਂ ਸਾਨੂੰ ਲੋਕ ਮਿਹਣੇ ਮਾਰਨ ਲੱਗ ਪਏ ਭਰਾਵਾ। ਹਾਂ, ਚਲੋ ਕੋਈ ਨਹੀਂ, ਕਿ ਦਿਨ ਆਊਗਾ ਹੀ, ਕਰਨਗੇ ਹੀ ਚੇਤੇ, ਹਨਾ। ਚਲੋ, ਅਸੀਂ ਕਿਹੜਾ ਕਿਸੇ ਦਾ ਭਰਾ ਮਾੜਾ ਸੋਚਦੇ ਆਂ। ਬਾਕੀ ਸਾਰੀ ਕੰਪਲੀਟ ਕਰਤੀ ਨਾ। ਮੈਂ ਨਾ ਇੱਥੇ ਸਿਰਫ ਰਿਪੇਅਰ ਤੇ ਖਰਚਾ ਦੱਸਾਂ ਕਿੰਨਾ ਆਇਆ ਜੇ? ਐ ਫੋਰਮੈਨਾ, ਰਿਪੇਅਰ ਦਾ ਦੱਸਾਂ ਕਿੰਨਾ ਖਰਚਾ ਆਇਆ ਜੇ ਇਹਦਾ? 1000 ਰੁਪਈਆ। ਹਾਂ, 1000 ਰੁਪਈਆ ਜੇ ਮਸ਼ੀਨ ਦੀ ਰਿਪੇਅਰ ਕਰਤੀ ਜੇ ਤੁਸੀਂ। ਚੈੱਕ ਕਰੋ ਤੁਸੀਂ, ਪੂਰਾ 1000 ਰੁਪਈਆ ਲੱਗਾ। ਬਸ ਥੋੜਾ ਜਿਹਾ ਉਹਦਾ ਸਮਾਨ ਲਿਆਂਦਾ ਸੀ, ਉਹਦਾ 1000 ਰੁਪਈਆ ਲੱਗਾ, ਹੋਰ ਤਾਂ ਕੁਝ ਪਿਆ ਹੀ ਨਹੀਂ ਤੇ। ਕਰਮਾਂ ਵਾਲੀ ਰਾਣੀ ਆ ਰਾਣੀ ਸੁੰਦਰਾ। ਸਿੱਧੂ ਮੂਸੇ ਵਾਲਾ ਮਾਨਾ ਮੁੱਛ ਵੇਖ ਖੜੀ ਰੱਖੀ ਪੂਰੀ ਉਹਨੇ ਤੇ। ਇਹੋ ਕੜਾਕੇ ਕੱਢੀ ਆਉਂਦਾ ਤੇ।
ਕੱਲਾ ਹੀ ਬੜਾ, ਕੱਲਾ ਹੀ 100 ਵਰਗਾ ਏ। ਵੇਖੋ ਸਾਰੇ ਗਲੀਸ ਕਰਤੀ ਮੈਂ ਨਾ, ਜਿਹੜਾ ਬੈਰਿੰਗ ਧੋ ਧੋ ਪਾਏ ਨਾ। ਬੈਰਿੰਗ ਬੜੇ ਉਦਾਂ ਹੀ ਧੱਕਾ ਹੀ ਕੀਤਾ ਪਿਛਲੀ ਵਾਰ ਬੰਦਿਆਂ ਨੇ, ਪਰ ਇਹਨਾਂ ਬੈਰਿੰਗ ਧੋ ਧੋ ਕੇ ਸਾਰੇ ਗਲੀਸ ਕੀਤੀ ਬੰਦਿਆਂ ਨੇ। ਮੈਂ ਨਾ ਵਾਟੀ ਕੱਢ ਤੇ ਮੈਂ ਕਿਹਾ ਖੁਸ਼ ਹੀ ਪੂਰਾ, ਨਜ਼ਾਰੇ ਵੱਜ ਗਏ ਐਰਕਾਂ। ਨਹੀਂ ਤਾਂ ਅਸੀਂ ਆਪ ਗੁਰੂਆ ਤੇਲ ਨਾਲ ਕਾਲੇ ਹੱਥ ਰਹਿੰਦੇ ਸੀ ਸਾਡੇ, ਤੇ ਐਰਕਾਂ ਵਿੱਚ ਚਿੱਟੇ। ਹੈਂ, ਨਹੀਂ ਤੇ ਇੱਥੇ ਸਾਡੇ ਹੱਥ ਹੋਣੇ ਸੀ ਹੈਂ ਕਾਲੇ।
ਆ ਇੰਦਾ ਕਾਲੇ ਕਮਾਂ ਆ ਇੰਦਾ।
ਇੱਧਰ ਬੱਦਲ ਚੜ੍ਹਿਆ ਕਿਤੇ ਸਿੱਧਾ ਆ, ਐਂਡ ਹੀ ਕਰਾਈ ਜਾਂਦੇ ਜੇ। ਆਪਾਂ ਵਾੜੀਏ ਸ਼ੈੱਡ 'ਚ ਇਹਨੂੰ। ਆਹ ਸੁਪਰ ਸੀਡਰ ਕੱਢਣਾ ਹੁਣ, ਚੇਤੇ ਨਾਲ ਰਿਪੇਅਰ ਕਰਨੀ ਇਹਦੀ ਆਪਾਂ। ਆਹੋ ਵੀਰਾਂ ਨੇ ਕਰ ਦੇਣੀ ਰਿਪੇਅਰ। ਜਦੋਂ ਆ ਅੰਦਰ ਵਾੜੀ ਨਾ, ਟੋਏ ਜੇ ਪੱਧਰੇ ਕਰਨੇ ਜੇ। ਵੀਰ, ਸੀਪਾਂ ਨੂੰ ਤੇਲ ਮਾਰ ਦੇਣਾ ਸੀ ਡੀਜ਼ਲ।
ਹਾਂਜੀ, ਮਾਰਨਾ।
ਹਾਂ, ਬੁਰਸ਼ ਨਾਲ ਮਾਰ ਦੋ ਉਹਨੂੰ।
ਕੋਈ ਨਹੀਂ ਮਾਰ।
ਡੀਜ਼ਲ ਮਾਰ ਕੇ ਫੇਰ ਪਾਇਓ ਵੀ ਖੁੱਲ੍ਹਦੀਆਂ ਸੌਖੀਆਂ। ਕਈਆਂ ਮਸ਼ੀਨਾਂ ਦੀਆਂ ਵੇਖੀਆਂ ਜੇ ਸੀਪਾਂ ਬਾਹਰੋਂ ਹੀ ਖੁੱਲ੍ਹ ਜਾਂਦੀਆਂ।
ਹਾਂ, ਖੁੱਲ੍ਹਦੀਆਂ ਵੀਰ।
ਹਨਾ, ਹੈਗੀਆਂ ਨਾ।
ਸਰੀਏ ਲਾਏ ਜਾਂਦੇ ਬਾਹਰ ਕੱਢ ਕੇ।
ਬਾਹਰ ਉਹਨਾਂ ਸਰੀਏ ਲਾਏ, ਵਿੱਚ ਖੋਲ੍ਹਣ ਦੀ ਲੋੜ ਨਹੀਂ। ਇਹਦੇ ਉਤਲੀ ਸੀਪ ਲਾਹੁਣੀ ਪੈਂਦੀ ਥੱਲੜੀ ਵਾਸਤੇ, ਪਰ ਉਹਦੇ ਜੁਗਾੜ ਦਿੱਤੇ ਆ। ਮੀਂਹ ਆ ਗਿਆ, ਹੁਣ ਸਮਾਨ ਸਾਂਭਣ ਲੱਗ ਪਏ ਵੀਰ। ਆਏ ਉਹ ਵੀਰ ਥੱਲੇ ਖਲੋਤਾ ਮਸ਼ੀਨ ਦੇ। ਹੈਂ, ਠੰਡ ਲੱਗਦੀ ਆ। ਆਹ ਮਸ਼ੀਨ ਦਾ ਨਾ ਗੇਅਰ ਦੀ ਇੱਕ ਗਰਾਰੀ ਨਾ ਥੋੜ੍ਹੀ ਜਿਹੀ ਦਾਗੀ ਜਿਹੀ ਹੋਈ ਸੀ, ਉਹ ਖੋਲ੍ਹ ਕੇ ਗੇਅਰ ਸਾਰਾ ਗਰਾਰੀ ਬਦਲ ਕੇ ਆਇਆ, ਧੋ ਧਾ ਕੇ ਡੀਜ਼ਲ ਨਾਲ ਚੱਜ ਨਾਲ ਫੇਰ ਫਿੱਟ ਕੀਤਾ ਵੀਰ ਹੋਣਾਂ। ਆਹ ਵੇਖੋ, ਸਾਰਾ ਕੁਝ ਲਾਇਆ ਸੀ ਨਾਲੋਂ, ਬ੍ਰੇਕਾਂ ਬਰੂਕਾਂ ਬਾਕੀ ਸਾਰੀਆਂ ਓਕੇ ਕੀਤੀਆਂ। ਮੈਂ ਨਾ ਕੜਾਕੇ ਕੱਢੀ ਆਉਂਦੇ ਵੀਰ ਹੋਣੀ। ਵੀਰ, ਉਹ 'ਚ ਗਲੀਸ ਕਰਨੀ ਚੰਗਾ, ਉਹ ਬੈਰਿੰਗ 'ਚ ਉਹ ਰਹਿ ਗਿਆ ਬਸ, ਬਾਕੀ ਤਾਂ ਹੋਇਆ ਕੰਮ ਆਪਣਾ। ਵੇ ਸਾਂਭਣ ਦੇ ਜ਼ੋਰ ਹੀ ਲੱਗੇ ਆ। ਲੱਗੇ ਵੀਰ ਹੋਣੀ।
ਥ੍ਰੈਸ਼ਰ ਪਾਉਣ।
ਚਲੋ ਵੀ, ਚਲੋ, ਹੱਥਾਂ ਨਾਲ ਚੁੱਕ ਲਓ ਸਿੱਧਾ ਹੀ।
ਘੁੰਮਦਾ ਜਿੱਥੋਂ ਤੁਸੀਂ ਫੜਿਆ ਉੱਥੋਂ ਘੁੰਮਣਾ ਨਾ।
ਮੀਂਹ ਆ ਗਿਆ ਇੱਧਰ।
ਯਾਰ, ਇਹਦੇ ਵਿੱਚ ਟੈਮੀੜ ਵਾਲੀ ਦੇ ਨਾ ਕਿਤੇ।
ਤੇ ਕਰੀ ਇੱਥੇ ਨਾਲ ਕੀ ਜਾਂਦਾ ਸ਼ੂ ਦਾ।
ਆਪਾਂ ਤੇ ਤੂੰ ਲਾਇਆ ਨਹੀਂ ਨਾ।
ਉਹ ਚਲਾ।
ਆਪ ਖੋਲ੍ਹਣੇ ਪੈਣੇ। ਇਹ ਕੱਟਣ ਲੱਗਿਆਂ ਵੀ ਖੋਲ੍ਹਣੇ ਪਏ।
ਇਹ ਐਂਗਲ ਪੱਕੇ ਨੇ ਅੜੇ ਨੂੰ?
ਆਹ ਨੜਾਂ ਦੇ ਆ।
ਇੱਕ ਮਿੰਟ, ਅੰਦਰ ਤੱਕ ਨਾ ਡਾਊਨ ਸੇ ਹੋ ਜਾ।
ਆਹ ਉੱਥੇ ਅੜ ਗਏ ਉਹ।
ਸਪੈਕਾਂ ਗਾਂਹ ਚੱਲ ਜਾਂਦੇ ਨਾ। ਉਹਦਾ ਚਲੇ ਜਾਣਾ।
ਉਹ ਅੱਗੇ ਲਾਹੁਣ ਲੱਗਿਆ ਵੀ ਥੱਲੇ। ਉਹ ਵੀ ਅੜ ਗਏ, ਉਹ ਫੇਰ ਖੋਲ੍ਹੇ ਸੀ।
ਖੋਲੀਏ ਫਿਰ ਥੱਲੇ
ਉਹ ਨੜ ਖਲੋਇਓ।
ਇੱਥੇ ਰੋਕ ਰੱਖਣੇ, ਖੋਲੋ ਤੁਸੀਂ।
ਆ ਇੱਥੇ ਦੋ ਨੜ।
ਤਾਰਾਂ ਦਾ ਫੜੀ ਵੀਰ ਚਾਬੀ ਪਾਣਾ।
ਟੇਢਾ ਨਾ ਕਰ।
ਚੱਲ ਅਸੀਂ ਫੜਦੇ ਹਾਂ, ਰੋਕਿਆ।
ਕਿੱਥੇ ਗਿਆ ਵੀਰ?
ਉਹ ਵੀ ਨਿਕਲਣਾ ਜਾਣਾ ਨਹੀਂ ਹੈਗਾ।
ਨਿਕਲੀ ਹੋਣੀ ਨਾ, ਉਹ ਲੱਗ ਜਾਂਦੀ ਫੱਟੀ।
ਪਤਾ ਮੇਰਾ ਕਹਿਣ ਦਾ ਮਤਲਬ ਟਰੇ ਦੇ ਵਿੱਚ ਵੜ ਗਈ ਨਾ ਸੱਚ ਤੇ ਆਉਣ ਹੋਣਾ।
ਆ ਇੱਥੇ ਕਰਤਾ, ਆ ਇੱਥੇ ਸਮਾਨ ਇਕੱਠਾ ਕਰਤਾ ਹੁਣ ਲਿਆ ਕੇ।
ਯਾਰ, ਇੱਕ ਇੱਕ ਖੋਲ ਦੇ ਕੇ ਢਿੱਲਾ ਕਰਕੇ ਟੇਢਾ ਹੀ ਹੋ ਜਾਣਾ ਨਾ, ਇੱਕ ਇੱਕ ਨਾਲ ਹੀ ਖੋਲਣਾ ਵਾ। ਇੱਕ ਮਾੜਾ ਢਿੱਲਾ ਕਰ ਦੇ, ਥੋੜਾ ਟੇਢਾ ਹੋ ਜਾਣਾ।
ਵੀ ਇਹ ਡਰਾਈਵਰ ਆ ਜਾਣੇ ਕੱਲ, ਇਹਨੇ ਵੀ ਬਾਈ ਕਰ ਦੇਣੀ ਰਿਪੇਅਰ।
ਬੜਾ ਜਾਪਤਾ ਰਿਹਾ ਤੇ ਮੈਂ ਆਣ ਕੇ ਆ ਖੋਲ ਕੇ ਤੇ ਨਹੀਂ ਆ ਪਿੱਛੇ ਹੀ ਆ।
ਬੜਾ ਪਿੱਛੇ ਕਰੋ। ਆਹ ਆਉਣਾ ਯਾਰ।
ਏਦਾਂ ਨਹੀਂ ਹੁੰਦੀ ਯਾਰ।
ਜਾਣਾ ਉਦਾਂ ਹੀ।
ਖੁੱਲ ਗਈ ਨਾੜ ਫੇਰ।
ਨਾ ਵੜੀ ਨਹੀਂ ਭਾਜੀ।
ਹੁਣ ਇੱਧਰ ਪਾਸਾ ਨਹੀਂ ਪਿਆ।
ਖੋਲਣਾ ਪੈਣਾ ਵਾ।
ਤੱਕ ਅੰਦਰ ਤੱਕ ਦਸ ਅੰਦਰ ਤੱਕ।
ਅੰਦਰ ਤੱਕ ਦੋ।
ਕਹਿੰਦਾ ਪਿਛਾਂ ਖਿੱਚ।
ਗੱਲ ਸਹੀ ਬੋਲਣਾ ਅੱਗੇ ਵੀ ਨੇ ਨਾ, ਟਰੇ ਜਿਹੜੀ ਨਾ ਉਹਦੇ ਵਿੱਚ ਗੁੱਲੀ ਸਿੱਧੀ ਲੱਗ।
ਉਹ ਤੇ ਫੇਰ ਅੜ ਜਾਂਦਾ ਇੱਥੇ ਜਾ ਕੇ।
ਉਹ ਐਂਗਲ ਜਿਹੜੇ ਨਾ ਬੜੀ ਭੈੜੀ ਜਗ੍ਹਾ ਦਿੱਤੇ ਆ, ਉਹ ਜਿਹੜੇ ਲਾਏ।
ਉਹ ਫੱਟੀਆਂ ਵਾਸਤੇ ਦਿੱਤੇ ਨਾ, ਬਾਹਰਲੀ ਪਲੇਟ ਵਾਸਤੇ।
ਬਾਹਰਲੀ ਪਲੇਟ ਵਾਸਤੇ ਉਹ ਨਟ ਜੇ ਦਿੱਤੇ।
ਯਾਰ ਕੰਮ ਤੇ 2 ਮਿੰਟ ਬਾਈ ਆਪਾਂ ਥੱਲੇ 2 ਮਿੰਟ ਕੋਲ।
ਇਧਰੋਂ ਖੋਲਤਾ ਤੇ ਉਧਰੋਂ ਵੀ ਖੋਲ ਲਈਏ ਯਾਰ। ਮਿੰਟ ਤੇ ਦੋ ਲੱਗਣੇ ਖੋਲਣ ਤੇ। ਇਧਰੋਂ ਕੱਢਤਾ, ਮੀਂਹ ਬੜਾ ਆ ਗਿਆ ਬਾਹਰ ਤੇ। ਇਧਰੋਂ ਫਾਂਡਾ ਨਹੀਂ ਵੱਜਣ ਦਿਆ ਮਸ਼ੀਨ ਦੀ ਪਿੱਛੇ ਆ ਨਾ।